ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਬਲਾਕ ਅਹਿਮਦਗੜ੍ਹ ਵੱਲੋਂ ਅੱਜ ਰੋਜ਼ਾ ਅਫਤਾਰ ਪਾਰਟੀ ਤੇ ਸਾਰੇ ਸਾਥੀਆਂ ਵੱਲੋਂ ਮਿਲ ਕੇ ਰੋਜ਼ੇ ਖੁਲ੍ਹਵਾਏ ਗਏ। ਉਪਰੰਤ ਗੁਰੂ ਕਾ ਲੰਗਰ ਅਟੁੱਟ ਵਰਤਿਆ। ਕੀ ਸਰਦਾਰ ਕੀ ਮੁਹੰਮਦ।
ਪਾਣੀ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਮੁਹੰਮਦ ਮਿੱਠੂ ਜੀ ਮਹਿਲ ਕਲਾਂ ਤੋਂ, ਇਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਆਓ ਇਹਨਾਂ ਤੋਂ ਅੱਜ ਦੇ ਰੋਜ਼ਾ ਅਫਤਾਰੀ ਸੰਬੰਧੀ ਜਾਣਕਾਰੀ ਹਾਸਲ ਕਰਦੇ ਹਾਂ। ਹਾਂਜੀ ਮੁਹੰਮਦ ਮਿੱਠੂ ਜੀ।
ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਰਜਿਸਟਰ 295। ਅੱਜ ਅਸੀਂ ਪਿੰਡ ਕੰਗਣਵਾਲ ਡਾਕਟਰ ਸਰਾਜਦੀਨ ਦੇ ਗ੍ਰਹਿ ਵਿਖੇ ਪਹੁੰਚੇ ਹਾਂ, ਜਿੱਥੇ ਉਹਨਾਂ ਨੇ ਸਮੂਹ ਮੁਸਲਿਮ, ਹਿੰਦੂ, ਸਿੱਖ, ਈਸਾਈ ਆਪਸ ਵਿੱਚ ਭਾਈ ਭਾਈ ਸਾਂਝੀਵਾਲਤਾ ਦਾ ਸੰਦੇਸ਼ ਦਿੰਦੇ ਹੋਏ ਰੋਜ਼ਾ ਅਫਤਾਰੀ ਦਾ ਜਿਹੜਾ ਹੈਗਾ ਗਾ ਪ੍ਰੋਗਰਾਮ ਰੱਖਿਆ, ਜਿਹਦੇ ਵਿੱਚ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਡਾਕਟਰ ਕੇਸਰ ਖਾਨ ਜੀ ਮੰਗਿਆ ਵਿਸ਼ੇਸ਼ ਤੌਰ 'ਤੇ ਪਹੁੰਚੇ ਨੇ। ਜ਼ਿਲ੍ਹਾ ਮਲੇਰਕੋਟਲਾ ਦੇ ਸਾਰੇ ਬਲਾਕਾਂ ਦੇ ਸਾਥੀ ਪਹੁੰਚੇ ਨੇ। ਅਸੀਂ ਤਹਿ ਦਿਲੋਂ ਜ਼ਿਲ੍ਹਾ ਬਰਨਾਲਾ ਵੱਲੋਂ ਡਾਕਟਰ ਸਰਾਜ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਿਹੜੀ ਹੈਗੀ ਹੈ ਸ਼ਮੂਲੀਅਤ ਕਰਵਾਈ ਹੈ। ਸਾਰੇ ਪਹੁੰਚੇ ਹੋਏ ਡਾਕਟਰ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਕੀ ਸਰਦਾਰ ਕੀ। ਆਹ ਦੇਖੋ, ਸਾਡੇ ਪਿੰਡਾਂ ਦੇ ਵਿੱਚ ਸਾਂਝੀ ਭਾਈਵਾਲਤਾ ਦਾ ਪ੍ਰਤੀਕ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਅਨਵਰ ਭਸੌੜ ਜੀ, ਜ਼ਿਲ੍ਹਾ ਪ੍ਰਧਾਨ ਸੰਗਰੂਰ ਆਮ ਆਦਮੀ ਪਾਰਟੀ ਤੋਂ, ਇਹ ਵੀ ਪਹੁੰਚੇ ਆ। ਸਾਡੇ ਡਾਕਟਰ ਹਰਦੀਪ ਕੁਮਾਰ ਬਬਲਾ ਜੀ, ਸਾਡੇ ਬਹੁਤ ਹੀ ਵੱਡੇ ਵੀਰ ਸਿੱਖ ਸਰਦਾਰ ਜੀ, ਤਿੰਨਾਂ ਦਾ ਸੁਮੇਲ। ਅੱਜ ਗੱਲ ਕਰਦੇ ਹਾਂ ਡਾਕਟਰ ਅਨਵਰ ਭਸੌੜ ਜੀ ਨਾਲ। ਹਾਂਜੀ ਵੀਰ ਜੀ, ਅੱਜ ਦੀ ਰੋਜ਼ਾ ਅਫਤਾਰੀ ਸੰਬੰਧੀ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਡਾਕਟਰ ਸਰਾਜ ਜੀ, ਉਹ ਸਾਡੇ ਕੰਗਣਵਾਲ ਤੋਂ ਨੇ, ਜਥੇਬੰਦੀ ਸਾਡੇ ਮਲੇਰਕੋਟਲਾ ਤੋਂ ਪ੍ਰਧਾਨ ਵੀ ਰਹੇ ਨੇ ਲਗਾਤਾਰ, ਤੇ ਉਹਨਾਂ ਦੇ ਘਰ ਵਿਖੇ ਰੋਜ਼ਾ ਅਫਤਾਰੀ ਪਾਰਟੀ ਰੱਖੀ ਗਈ ਸੀ, ਉਹਦੇ ਵਿੱਚ ਸ਼ਿਰਕਤ ਕੀਤੀ ਆ। ਅੱਜ 25ਵਾਂ ਰੋਜ਼ਾ, ਤੇ ਰੋਜ਼ਿਆਂ ਦਾ ਜਿਹੜਾ ਤਿਉਹਾਰ ਆ, ਬਹੁਤ ਪਵਿੱਤਰ ਮਹੀਨਾ ਹੁੰਦਾ ਗਾ। ਇਸ ਮਹੀਨੇ ਦੀ ਬਹੁਤ ਵੱਡੀ ਮਹੱਤਤਾ। ਪੰਜਾਬ ਇੱਕ ਐਸੀ ਸਟੇਟ ਆ ਜਿੱਥੇ ਅਸੀਂ ਇੱਕ ਦੂਜੇ ਦੇ ਧਰਮਾਂ ਦੇ ਜਿਹੜੇ ਕੋਈ ਪ੍ਰੋਗਰਾਮ ਨੇ, ਉਹਨਾਂ 'ਚ ਸ਼ਿਰਕਤ ਕਰਦੇ ਹਾਂ, ਇਕੱਠੇ ਹੋ ਕੇ ਮਨਾਉਂਦੇ ਹਾਂ। ਤੁਸੀਂ ਦੇਖ ਹੀ ਰਹੇ ਹੋ ਸਾਰੇ, ਚਾਹੇ ਕੋਈ ਗੁਰਪੁਰਬ ਹੋ ਗਿਆ, ਚਾਹੇ ਕਿਸੇ ਦਾ ਪ੍ਰੋਗਰਾਮ ਆ, ਸਾਰੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਇਕੱਠੇ ਹੋ ਕੇ ਮਨਾਉਂਦੇ ਹਾਂ। ਪੰਜਾਬ ਇੱਕ ਐਸੀ ਸਟੇਟ ਆ ਜਿੱਥੇ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ। ਉਹ ਅੱਜ ਤੁਸੀਂ ਦੇਖਣ ਨੂੰ ਤੁਹਾਨੂੰ ਮਿਲ ਹੀ ਰਿਹਾ ਹੈਗਾ। ਆਪਣੇ ਵੱਲੋਂ, ਸਾਡੀ ਜਥੇਬੰਦੀ ਮੈਡੀਕਲ ਪ੍ਰੈਕਟੀਸ਼ਨਰਾਂ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ ਮੈਂਬਰ ਵਕਫ ਬੋਰਡ ਪੰਜਾਬ, ਜੋ ਮੈਨੂੰ ਪਹਿਲੀ ਦਫਾ ਲਗਾਇਆ ਗਿਆ ਸੀ ਸੀਐਮ ਸਾਹਿਬ ਵੱਲੋਂ, ਹਲਕਾ ਧੂਰੀ ਤੋਂ ਮੈਂ ਨੁਮਾਇੰਦਗੀ ਕਰਦਾ। ਸਾਰਿਆਂ ਵੱਲੋਂ ਮੈਂ ਬਹੁਤ ਬਹੁਤ ਤੁਹਾਨੂੰ ਮੁਬਾਰਕਬਾਦ ਦਿੰਦਾ ਅੱਜ ਦੇ ਰਮਜ਼ਾਨ ਦੀ ਇਫਤਾਰੀ ਪਾਰਟੀ ਦੀ, ਔਰ ਪਰਮਾਤਮਾ ਅੱਗੇ, ਅੱਲਾ ਅੱਗੇ ਦੁਆ ਕਰਦੇ ਹਾਂ ਕਿ ਹਮੇਸ਼ਾ ਸਾਡੇ ਜਿਹੜੀ ਪੰਜਾਬ ਆ, ਹਿੰਦੁਸਤਾਨ ਆ, ਇੱਥੇ ਠੰਡੀਆਂ ਹਵਾਵਾਂ ਆਉਂਦੀਆਂ ਰਹਿਣ, ਇੱਥੇ ਭਾਈਚਾਰਕ ਜਿਹੜੀ ਸਾਂਝ ਆ ਹੋਰ ਮਜ਼ਬੂਤ ਹੋ ਜੇ। ਜਿਹੜੇ ਸ਼ਰਾਰਤੀ ਲੋਕ ਕੁਛ ਇੱਥੇ ਸ਼ਰਾਰਤਾਂ ਕਰਕੇ ਮਤਲਬ ਗਲਤ ਅਨਸਰ ਨੇ ਜਿਹੜੇ ਫੈਲਾਉਣਾ ਚਾਹੁੰਦੇ ਆ, ਤੇ ਅੱਲਾ ਮੀਆਂ ਇਸ ਮਹੀਨੇ ਦੀ ਬਰਕਤ ਦੇ ਨਾਲ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਚਾਲਾਂ ਨੇ ਨਾਕਾਮ ਕਰ।
अब जी पता नहीं कहाँ गया, मैंने छोड़ के मैं तो बाहर आया। जाओ, जाओ।
ਕੁਛ ਚਾਹੀਦਾ ਜੀ?